ਨਮਸਕਾਰ, ਪ੍ਰੋਗਰਾਮ ਅੱਜ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਦੀ ਗੱਲ ਵਿੱਚ ਹਮੇਸ਼ਾ ਉਹ ਵਿਸ਼ਾ ਛੋਹਿਆ ਜਾਂਦਾ ਹੈ ਜਿਹੜਾ ਸਾਡੇ ਦਿਲ ਦੇ ਕਰੀਬ ਹੀ ਨਹੀਂ, ਸਾਨੂੰ ਜ਼ਿਹਨੀ ਤੌਰ ਤੇ ਵੀ ਮਜਬੂਰ ਕਰਦਾ ਹੈ ਕਿ ਉਸ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇ। ਉਹ ਵਿਚਾਰ ਵਟਾਂਦਰਾ ਕੀਤਾ ਜਾਵੇ ਕਿ ਇਹ ਵਿਸ਼ਾ ਕਿਵੇਂ ਸਮਾਜ ਵਿੱਚ ਵਿਕਾਸ ਵਿੱਚ, ਸਮਾਜ ਦਾ ਵਿਕਾਸ ਵਿੱਚ ਯੋਗਦਾਨ ਕਿਵੇਂ ਪੈਂਦਾ ਹੈ। ਤੇ ਜਦੋਂ ਅਸੀਂ ਵਿਕਾਸ ਦੀ, ਸਮਾਜ ਦੀ ਗੱਲ ਆਉਂਦੀ ਹੈ ਤਾਂ ਹਮੇਸ਼ਾ ਜ਼ਿਹਨ ਦੇ ਵਿੱਚ ਆਉਂਦਾ ਹੈ ਸਸ਼ਕਤ ਸਮਾਜ। ਸਸ਼ਕਤ ਸਮਾਜ ਦਾ ਨੀਂਹ ਕੌਣ ਹੈ, ਨੀਂਹ ਕੀ ਹੈ? ਸਸ਼ਕਤ ਸਮਾਜ ਦੀ ਨੀਂਹ ਹੈ ਔਰਤ, ਨਾਰੀ। ਤੇ ਅੱਜ ਦਾ ਵਿਸ਼ਾ ਬਿਲਕੁਲ ਇਹ ਹੈ ਜੀ, ਸਵਸਥ ਨਾਰੀ ਸਸ਼ਕਤ ਸਮਾਜ। ਸਸ਼ਕਤ ਨਾਰੀ ਉਸ ਵੇਲੇ ਬਣਦੀ ਹੈ ਜਦੋਂ ਜ਼ਿਹਨੀ ਤੌਰ ਤੇ, ਮਾਨਸਿਕ ਤੌਰ ਤੇ ਸਵਸਥ ਹੁੰਦੀ ਹੈ। ਤੇ ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਯੋਜਨਾ ਸ਼ੁਰੂ ਕੀਤੀ ਗਈ ਹੈ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ, ਜਿਸ ਦੇ ਤਹਿਤ ਸਵਸਥ ਨਾਰੀ ਸਵਸਥ ਸਸ਼ਕਤ ਪਰਿਵਾਰ ਦੀ ਯੋਜਨਾ ਇਹ ਚੱਲੇਗੀ ਔਰ ਹਰ ਜਗ੍ਹਾ, ਹਰ ਥਾਂ, ਹਰ ਪਰਿਵਾਰ ਨੂੰ ਸਸ਼ਕਤ ਕਰਨ ਦੀ ਪੂਰੀ ਕੋਸ਼ਿਸ਼ ਹੈ ਇਸ ਦੇ ਵਿੱਚ। ਇਸ ਵਿਸ਼ੇ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਮਾਹਿਰ ਨੇ ਡਾਕਟਰ ਗੁਰਮੀਤ ਸਹਿਗਲ ਜੀ। ਮੇਰੇ ਬਿਲਕੁਲ ਨਾਲ ਬੈਠੇ ਖੱਬੇ ਪਾਸੇ ਡਾਕਟਰ ਗੁਰਮੀਤ ਸਹਿਗਲ ਜੀ ਕੋਈ ਲਗਭਗ ਤਿੰਨ ਦਹਾਕੇ ਸਿਵਲ ਹਸਪੀਟਲ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਔਰ ਇਸ ਵੇਲੇ ਵੀ ਨਿਭਾ ਰਹੇ ਨੇ, ਔਰ ਇਹ ਇਸ ਵੇਲੇ ਗਾਇਨੇਕੋਲੋਜਿਸਟ ਨੇ ਜਿਨ੍ਹਾਂ ਨੇ ਬਹੁਤ ਨੇੜਿਓਂ ਔਰਤ ਦੀ ਸਿਹਤ ਨੂੰ ਜਾਣਿਆ ਹੈ, ਪਛਾਣਿਆ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਡਾਕਟਰ ਗੁਰਮੀਤ ਦੇ ਨਾਲ ਹੀ ਬੈਠੇ ਨੇ doctor Kiran Kaushal.
ਸਤਿ ਸ਼੍ਰੀ ਅਕਾਲ।
Doctor Kiran Kaushal senior medical officer ਨੇ ਸਿਵਲ ਹਸਪੀਟਲ JALANDHAR ਦੇ ਵਿੱਚ। ਇਹ ਵੀ ਕਿੱਤੇ ਵਜੋਂ ਇਹਨਾਂ ਦੀ ਜਿਹੜੀ ਕਹਿ ਲਓ ਕਿ ਮਹਾਰਤ ਰੱਖਦੇ ਨੇ ਡਾਕਟਰੀ ਦੇ ਵਿੱਚ, ਉਹ ਗਾਇਨੇਕੋਲੋਜਿਸਟ ਨੇ। ਤੇ ਹੁਣ ਅਸੀਂ ਪ੍ਰੋਗਰਾਮ ਅੱਗੇ ਵਧਾਉਣ ਤੋਂ ਪਹਿਲਾਂ ਸੁਣਦੇ ਹਾਂ ਆਪਣੇ ਬਹੁਤ ਹੀ ਸਤਿਕਾਰਿਤ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ, ਉਹਨਾਂ ਨੇ ਕੀ ਕਿਹਾ ਹੈ ਇਸ ਯੋਜਨਾ ਬਾਰੇ।
हमारी माताएं, बहनें, हमारी नारी शक्ति राष्ट्र की प्रगति का मुख्य आधार है। हम सब देखते हैं, घर में अगर मां ठीक रहती है तो पूरा घर ठीक रहता है। लेकिन साथियों, अगर मां बीमार हो जाए तो परिवार की सारी व्यवस्थाएं चरमरा जाती है। इसलिए स्वस्थ नारी सशक्त परिवार, ये अभियान माताओं बहनों को समर्पित है, उन्हीं के उज्जवल भविष्य के लिए है। हमारा मकसद है एक भी महिला जानकारी या संसाधनों के अभाव में गंभीर बीमारी का शिकार न हो। ऐसी बहुत सारी बीमारियां होती हैं जो चुपचाप आती हैं और पता न चलने के कारण धीरे धीरे बहुत बड़ी बन जाती है। जीवन और मृत्यु का खेल शुरू हो जाता है। ऐसी बीमारियां जिनका महिलाओं में सबसे ज्यादा खतरा है, ऐसी बीमारियों को शुरुआती दौर में ही उसको पकड़ना बहुत जरूरी है। इस अभियान के तहत बीपी हो, डायबिटीज हो, एनीमिया, टीबी हो या कैंसर जैसी भयंकर बीमारी की संभावना हो, इन सब की जांच की जाएगी। और मेरी माताओं बहनों, देश भर की मेरी माताओं बहनों, आपने मुझे हमेशा बहुत कुछ दिया है। आपके आशीर्वाद ही तो मेरा सबसे बड़ा रक्षा कवच है।
ਇਹ ਸਨ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਨਾਰੀ ਸਿਹਤ ਤੇ ਗੱਲ ਕਰ ਰਹੇ ਸਨ। ਡਾਕਟਰ ਗੁਰਮੀਤ, ਸਵਾਲ ਉੱਠਦਾ ਹੈ, ਜਿਵੇਂ ਹੁਣੇ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਹੈ ਤੇ ਆਪਾਂ ਸ਼ੁਰੂ ਹੀ ਇਸ ਗੱਲ ਤੋਂ ਕਰਦੇ ਹਾਂ ਕਿ ਸਵਸਥ ਨਾਰੀ, ਇਸ ਤੋਂ ਤੁਹਾਡਾ ਕੀ ਭਾਵ ਹੈ?
ਦੇਖੋ ਜੀ, ਸਵਸਥ ਨਾਰੀ ਮੈਂ ਉਸ ਨੂੰ ਕਹਾਂਗੀ ਜਿਹੜੀ ਕਿ ਨਾ ਤੌਰ ਨਾ ਕਿ ਸਿਰਫ ਸਰੀਰਕ ਤੌਰ ਤੇ ਸਵਸਥ ਹੈਗੀ ਹੈ, ਪਰ ਮਾਨਸਿਕ ਤੌਰ ਤੇ ਵੀ ਉਨੀ ਹੀ ਸਵਸਥ ਹੈਗੀ ਹੈ। Because ਇੱਕ ਜਿਹੜੀ ਔਰਤ ਹੈਗੀ ਹੈ, ਜਦੋਂ ਉਹ ਸਵਸਥ ਹੈਗੀ ਹੈ, ਉਦੋਂ ਹੀ ਉਹ ਇਸ ਕਾਬਿਲ ਹੈ ਕਿ ਉਹ ਆਪਣੇ ਪਰਿਵਾਰ ਦਾ ਚੰਗੀ ਤਰ੍ਹਾਂ ਧਿਆਨ ਰੱਖ ਪਾਉਂਦੀ ਹੈ।
ਜੀ, ਜਦੋਂ ਗੱਲ ਆਉਂਦੀ ਹੈ ਕਿ ਸਵਸਥ ਨਾਰੀ ਮਾਨਸਿਕ ਤੌਰ ਤੇ, ਜਿਸਮਾਨੀ ਤੌਰ ਤੇ ਸਿਹਤ ਯਾਫਤਾ ਹੋਣੀ ਚਾਹੀਦੀ ਹੈ, ਡਾਕਟਰ ਕਿਰਨ, ਸਵਾਲ ਤੁਹਾਡੇ ਤੱਕ ਪਹੁੰਚਦਾ ਹੈ, ਤੁਸੀਂ ਇਸ ਵੇਲੇ ਸੀਨੀਅਰ ਮੈਡੀਕਲ ਆਫੀਸਰ ਹੋ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ ਹੋਣਗੇ ਹਸਪਤਾਲ 'ਚ ਤੇ ਪੇਸ਼ੈਂਟ ਹੀ ਆਉਂਦੇ ਨੇ, ਤੇ ਉਹਨਾਂ ਦੇ ਵਿੱਚ ਤੁਹਾਨੂੰ ਕਿੰਨਾ ਕੋਈ ਇਹੋ ਜਿਹਾ, ਤੁਸੀਂ ਕਿੰਨੇ ਕੁ ਫੀਸਦੀ ਔਰਤਾਂ ਆਉਂਦੀਆਂ ਨੇ? ਜਿਵੇਂ ਪ੍ਰਧਾਨ ਮੰਤਰੀ ਜੀ ਨੇ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਬੜੀਆਂ ਲੁਕ ਲੁਕਾ ਕੇ ਬਿਮਾਰੀਆਂ ਆ ਜਾਂਦੀਆਂ ਨੇ ਤੇ ਜਦੋਂ ਤੱਕ ਪਤਾ ਲੱਗਦਾ ਉਹ ਬਹੁਤ ਵੱਡੀ ਬਿਮਾਰੀ ਬਣ ਚੁੱਕੀ ਹੁੰਦੀ ਹੈ, ਤੇ ਕਿੰਨਾ ਕੁ ਤੁਸੀਂ ਇਸ ਚੀਜ਼ ਨੂੰ ਫੇਸ ਕਰਦੇ ਹੋ?
ਜੀ, ਜਨਾਨੀ ਇਸ ਸਾਡੇ ਸਮਾਜ ਦਾ ਧੁਰਾ ਹੈ ਅਸੀਂ ਕਹਿੰਦੇ ਹਾਂ, ਪਰੰਤੂ ਜਨਾਨੀ ਖਾਣਾ ਸਭ ਤੋਂ ਅਖੀਰ 'ਚ ਖਾਂਦੀ ਹੈ, ਆਪਣੀ ਸਵਾਸਥ ਦਾ ਸਭ ਤੋਂ ਘੱਟ ਧਿਆਨ ਰੱਖਦੀ ਹੈ। ਪਰਿਵਾਰ ਦੇ ਲੋਕਾਂ ਦਾ ਧਿਆਨ ਰੱਖਣ ਵਾਸਤੇ ਉਹਦਾ ਆਪਣਾ ਸਵਸਥ ਹੋਣਾ ਬਹੁਤ ਹੀ ਜ਼ਰੂਰੀ ਹੈ, ਪਰੰਤੂ ਉਹ ਕਈ ਵਾਰੀ ਆਪਣੀਆਂ ਜਿਹੜੀਆਂ ਤਕਲੀਫਾਂ ਨੇ ਉਹਨੂੰ ਲੁਕਾ ਲੈਂਦੀ ਹੈ, ਕੁਛ ਪਰਿਵਾਰਿਕ ਸਮੱਸਿਆਵਾਂ ਕਾਰਨ, ਕਦੀ ਪੈਸੇ ਦੀ ਤੰਗੀ, ਕਦੀ ਬੱਚਿਆਂ ਕਰਕੇ।
ਜੀ ਜੀ
ਇਸ ਕਰਕੇ ਕੁਛ ਇੱਕ ਬਿਮਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਜੇ ਅਸੀਂ ਉਹਨਾਂ ਨੂੰ ਛੇਤੀ ਫੜ ਸਕੀਏ ਤੇ ਉਹ ਅਸੀਂ ਜੜੋਂ ਖਤਮ ਕਰ ਸਕਦੇ ਹਾਂ।
ਜੀ ਡਾਕਟਰ ਕਿਰਨ ਜੀ, ਤੁਸੀਂ ਜਿਵੇਂ ਗੱਲ ਕੀਤੀ, ਤੁਹਾਡੇ ਕੋਲ ਆ ਕੇ ਕਿਤੇ ਜ਼ਿਕਰ ਕਰਦੀਆਂ ਨੇ ਔਰਤਾਂ ਇਹ ਖਾਣ ਪੀਣ ਦਾ, ਜਦੋਂ ਉਹਨਾਂ ਨੂੰ ਡਾਈਟ ਪੁੱਛਦੇ ਹੋ ਕਿ ਕੀ ਖਾਂਦੇ ਹੋ, ਕਿੰਨਾ ਕੁ ਖਾਂਦੇ ਹੋ, ਉਹ ਥੋੜਾ ਜਿਹਾ ਦੱਸੋ।
ਜੀ, ਤਕਰੀਬਨ ਸਾਡੀਆਂ ਮੋਸਟਲੀ ਜਿਹੜੇ ਮਰੀਜ਼ ਨੇ ਪੇਂਡੂ ਨੇ ਤੇ ਉਹਨਾਂ 'ਚ ਖੇਤਰੀ ਇਲਾਕਿਆਂ ਦੇ ਨੇ, ਉਹਨਾਂ 'ਚ ਇਹੀ ਰਿਵਾਜ ਹੈ ਕਿ ਜਦ ਸਾਰਾ ਪਰਿਵਾਰ ਖਾ ਚੁੱਕੇ, ਅਸੀਂ ਉਸ ਤੋਂ ਬਾਅਦ ਖਾਂਦੇ ਹਾਂ, ਬਚੇ ਜਿੰਨਾ ਬਚੇ ਅਸੀਂ ਉਹੀ ਖਾਂਦੇ ਹਾਂ, ਜਿਹੜਾ ਕਿ ਇੱਕ ਬਹੁਤ ਹੀ ਗਲਤ ਤਰੀਕਾ ਹੈ, ਕਿਉਂਕਿ ਇੱਕ ਮਾਂ ਸਵਸਥ ਹੋਏਗੀ ਤਾਂ ਹੀ ਉਹ ਆਪਣੇ ਪਰਿਵਾਰ ਦਾ ਖਿਆਲ ਰੱਖ ਸਕੇਗੀ।
ਖੇਤਰੀ ਇਲਾਕਿਆਂ ਦੇ ਆ। ਜੀ
ਹਾਂ, ਲੇਕਿਨ ਅੱਜ ਦੇ ਦੌਰ 'ਚ ਜਿੱਦਾਂ ਅਸੀਂ ਸਸ਼ਕਤੀਕਰਨ ਕਰ ਰਹੇ ਹਾਂ, ਐਮਪਾਵਰਮੈਂਟ ਕਰ ਰਹੇ ਹਾਂ, ਤੋ ਉਹ ਆਪਣੇ ਹੱਕਾਂ ਦੇ ਪ੍ਰਤੀ ਕਾਫੀ ਜਾਗਰੂਕ ਨੇ।
ਬਟ ਹਾਂ, ਕਾਫੀ ਕੰਮ ਕਰਨ ਦੀ ਹਜੇ ਲੋੜ ਹੈ ਸਾਨੂੰ ਇਸ ਬਾਰੇ।
ਜੀ, ਡਾਕਟਰ ਗੁਰਮੀਤ, ਤੁਹਾਡਾ ਤਜਰਬਾ ਕੀ ਕਹਿੰਦਾ? ਤੁਸੀਂ ਤਿੰਨ ਦਹਾਕੇ ਸਿਵਲ ਹਸਪੀਟਲ ਚਲਾਏ ਨੇ ਤੇ ਜਦੋਂ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ ਹਸਪੀਟਲ 'ਚ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜ਼ਿਆਦਾ ਉੱਥੇ ਠੀਕ ਤੇ ਬਹੁਤ ਘੱਟ ਆਉਂਦੇ ਨੇ, ਤੇ ਸਭ ਤੋਂ ਜ਼ਿਆਦਾ ਕਿਸ ਤਰ੍ਹਾਂ ਦੇ ਔਰਤਾਂ ਜਿਹੜੀਆਂ ਨੇ, ਉਹ ਕਿਸ ਤਰ੍ਹਾਂ ਦੀਆਂ ਮਰੀਜ਼ ਸਾਨੂੰ ਮਿਲਦੀਆਂ ਨੇ?
ਦੇਖੋ ਜੀ, ਔਰਤਾਂ ਦੇ ਵਿੱਚ ਸਭ ਤੋਂ ਕਾਮਨ ਸਾਡੇ ਸਮਾਜ ਵਿੱਚ ਪਾਈ ਜਾਣ ਵਾਲੀ ਬਿਮਾਰੀ ਹੈਗੀ ਅਨੀਮੀਆ।
ਜੀ।
ਅਨੀਮੀਆ ਮਤਲਬ ਖੂਨ ਦੀ ਕਮੀ।
ਜੀ।
ਖੂਨ ਦੀ ਕਮੀ ਦੀ ਸ਼ੁਰੂਆਤ ਔਰਤ ਦੇ ਬਚਪਨ ਤੋਂ ਹੀ ਹੋ ਜਾਂਦੀ ਹੈ, ਜਦੋਂ ਉਸਦਾ ਖਾਣਾ ਪੀਣਾ ਦਰੁਸਤ ਨਹੀਂ ਹੈ ਜਾਂ ਉਸਨੂੰ ਕਈ ਵਾਰੀ ਪੀਰੀਅਡਸ ਜ਼ਿਆਦਾ, ਮੈਂਸਸ ਜ਼ਿਆਦਾ ਆਉਂਦੇ ਨੇ, ਉਹਦਾ ਬਲੱਡ ਲਾਸ ਜ਼ਿਆਦਾ ਹੋ ਰਿਹਾ ਹੈ, ਉਸ ਤੋਂ ਬਾਅਦ ਉਹਦੀ ਛੇਤੀ ਉਮਰ 'ਚ ਉਹਦਾ ਵਿਆਹ ਹੋ ਗਿਆ, ਉਸਨੇ ਜਲਦੀ ਬੱਚੇ ਪੈਦਾ ਕੀਤੇ, ਉਸਦੇ ਸਰੀਰ ਦੇ ਉੱਤੇ ਬੋਝ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਤੇ ਉਹ ਅਨੀਮੀਆ ਜਿਹੜਾ ਹੈਗਾ ਉਸਨੂੰ ਕਰੈਕਟ ਨਹੀਂ ਕੀਤਾ ਜਾ ਸਕਦਾ।
ਜੀ। ਜੀ। ਜੀ।
ਉਸਨੇ ਕੋਈ ਐਫਰਟ ਹੀ ਨਹੀਂ ਕੀਤੀ ਕਦੀ ਕਿਸੇ ਨੇ ਕਿ ਉਸ ਨੂੰ ਉਸਦਾ ਜਿਹੜਾ ਹੈਗਾ ਅਨੀਮੀਆ ਕਰੈਕਟ ਕਰਕੇ ਫਿਰ ਹੀ ਉਹ ਅੱਗੇ ਨੂੰ ਤੁਰੇ ਆਪਣੇ ਪਰਿਵਾਰ ਵਧਾਉਣ ਵਾਸਤੇ। ਤੇ ਅਨੀਮੀਆ ਸਭ ਤੋਂ ਕਾਮਨ ਬਿਮਾਰੀ ਹੈ ਜਿਹੜੀ ਕਿ ਦੇਖਣ ਲਈ ਵਿੱਚ ਔਰਤਾਂ ਦੇ ਵਿੱਚ ਆਉਂਦੀ ਹੈ। ਇਸ ਤੋਂ ਇਲਾਵਾ ਕੁਪੋਸ਼ਣ, ਔਰਤਾਂ ਤੁਸੀਂ ਦੇਖੋ ਜਿਹੜੇ ਬੱਚਿਆਂ ਦੀ ਅੱਜਕੱਲ੍ਹ ਹਾਈਟ ਘੱਟ ਹੈ, ਹਾਈਟ ਘੱਟ ਹੈ ਕਿਉਂਕਿ ਉਹਨਾਂ ਨੂੰ ਬਚਪਨ ਤੋਂ ਪੂਰੀ ਖੁਰਾਕ ਨਹੀਂ ਮਿਲੀ, ਉਸਦੀ ਕੱਦ ਕਾਠੀ ਦੇਖਣ ਨੂੰ ਹੀ ਲੱਗਦਾ ਕਿ ਤੁਹਾਨੂੰ ਬੱਚੇ ਬੱਚਿਆਂ ਦੀ ਘੱਟ ਰਹਿ ਗਈ ਹੈ।
ਜੀ। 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 ਜੀ।
ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀ ਕਿ ਅੱਜ ਬਦਲਦੇ ਸਮਾਜ ਦੇ ਨਾਲ ਹੁਣ ਸਾਡੇ ਸਮਾਜ ਦੇ ਵਿੱਚ ਆ ਗਈਆਂ ਨੇ। ਜਿਵੇਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਚੁੱਪ ਚੁਪੀਤੇ ਆ ਰਹੀਆਂ ਨੇ। ਇਹ ਚੁੱਪ ਚੁਪੀਤੇ ਆਉਣ ਵਾਲੀਆਂ ਬਿਮਾਰੀਆਂ 'ਚੋਂ ਸਭ ਤੋਂ ਵੱਡੀ ਬਿਮਾਰੀ ਹੈ ਕੈਂਸਰ, ਜਿਹੜਾ ਕਿ ਛਾਤੀ ਦਾ ਕੈਂਸਰ ਤੇ ਬੱਚੇਦਾਨੀ ਦੇ ਮੂੰਹ ਦਾ ਕੈਂਸਰ, ਜਿਸ ਨੂੰ ਕਿ ਸਰਵਿਕਲ ਕੈਂਸਰ ਕਿਹਾ ਜਾਂਦਾ ਹੈ।
ਹੂੰ ਹੂੰ। ਜੀ। ਜੀ।
ਇਹ ਅੱਜ ਕੱਲ੍ਹ ਬਹੁਤ ਵੱਧ ਰਿਹਾ ਤੇ ਚੁੱਪ ਚੁਪੀਤੇ ਆ ਰਿਹਾ।
ਜੀ ਜੀ।
ਇਸ ਦਾ ਇਸ ਨੂੰ ਜੜੋਂ ਫੜਨਾ, ਬਹੁਤ ਛੇਤੀ ਫੜਨਾ ਸਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਇਸ ਨੂੰ ਲੇਟ ਡਾਇਗਨੋਸ ਕੀਤਾ ਜਾਂਦਾ ਹੈ ਤੇ ਉਦੋਂ ਇਸ ਦਾ ਇਲਾਜ ਕਰਨਾ ਔਖਾ ਹੈ।
ਜੀ।
ਇਸ ਤੋਂ ਇਲਾਵਾ ਸ਼ੂਗਰ, ਬਲੱਡ ਪ੍ਰੈਸ਼ਰ, ਇਹ ਵੀ ਬਿਮਾਰੀਆਂ ਜਿਹੜੀਆਂ ਹੁਣ ਔਰਤਾਂ ਦੇ ਅੰਦਰ, ਓਬੇਸਿਟੀ, ਭਾਰ ਬਹੁਤ ਜ਼ਿਆਦਾ ਹੋਣਾ, ਇਹ ਵੀ ਬਿਮਾਰੀਆਂ ਹੁਣ ਵੱਧਦੀ ਉਮਰ ਤੇ ਬਦਲਦੇ ਖਾਣ ਪੀਣ ਨਾਲ ਇਹ ਵੀ ਦੇਖਣ 'ਚ ਆ।
ਜੀ। ਡਾਕਟਰ ਕਿਰਨ, ਜਿਵੇਂ ਇਹਨਾਂ ਨੇ ਕਿੰਨੀਆਂ ਸਾਰੀਆਂ ਬਿਮਾਰੀਆਂ ਗਿਣਾਈਆਂ ਨੇ, ਤੇ ਤੁਹਾਨੂੰ ਜਦੋਂ ਔਰਤਾਂ ਇਸ ਦੇ ਬਾਰੇ ਬਾਬਤ ਗੱਲਬਾਤ ਕਰਦੀਆਂ ਨੇ, ਤੁਹਾਨੂੰ ਇਹ ਸਮਝਦੇ ਹੋ ਤੁਸੀਂ ਕਿ ਉਹਨਾਂ ਨੂੰ ਇਸ ਨਾਲ ਇਨ ਬਿਮਾਰੀਆਂ ਬਾਰੇ ਪਤਾ ਹੁੰਦਾ ਹੈ ਜਾਂ ਉਹ ਤੁਹਾਡੇ ਕੋਲ ਆ ਕੇ ਪਤਾ ਲੱਗਦਾ ਹੈ? ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਉਹ ਜਾਗਰੂਕ ਹਨ ਕਿ ਇਹ ਬਿਮਾਰੀਆਂ ਹਨ ਜਿਹੜੀਆਂ ਕੁਪੋਸ਼ਣ ਹੈ, ਉਹ ਖਾਂਦੀਆਂ ਨਹੀਂ, ਪਰਿਵਾਰ ਨੂੰ ਪਹਿਲੋਂ ਖਵਾਉਣਾ, ਜਿਵੇਂ ਤੁਸੀਂ ਜ਼ਿਕਰ ਕੀਤਾ, ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੁੰਦਾ?
ਬਹੁਤੇ ਤੇ ਨਹੀਂ ਪਤਾ ਹੁੰਦਾ। ਕਾਫੀ ਜਿਹੜੀਆਂ ਸਾਡੀਆਂ ਲੇਡੀਜ਼ ਨੇ ਉਹ ਪੇਂਡੂ ਉੱਥੋਂ ਸੰਬੰਧ ਰੱਖਦੀਆਂ ਨੇ ਤੇ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ, ਨਾ ਹੀ ਉਹਨਾਂ ਨੂੰ ਸਰਕਾਰ ਦੀਆਂ ਯੋਜਨਾਵਾਂ ਬਾਰੇ ਕੁਝ ਪਤਾ ਹੁੰਦਾ। ਪਰੰਤੂ ਇਹ ਹੈ ਕਿ ਕੁਛ ਇੱਕ ਨੂੰ ਪਤਾ ਵੀ ਹੁੰਦਾ, ਪਰੰਤੂ ਉਹ ਉਹਦਾ ਇਸਤੇਮਾਲ ਜਾਂ ਕਿੱਥੋਂ ਮਿਲਣਗੀਆਂ ਇਸ ਬਾਰੇ ਉਹਨਾਂ ਨੂੰ ਕੁਝ ਪਤਾ ਨਹੀਂ ਹੁੰਦਾ।
ਕਿਤੇ ਨਾ ਕਿਤੇ ਜਾਗਰੂਕਤਾ ਹੈ ਨਹੀਂ ਜਾਂ ਘੱਟ ਹੈ।
ਬਾਕੀ ਘੱਟ ਹੈ।
ਡਾਕਟਰ ਗੁਰਮੀਤ, ਜੇਕਰ ਆਪਾਂ ਫਟਾਫਟ ਝਾਤ ਮਾਰੀਏ, ਜਿਹੜਾ ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਅਭਿਆਨ ਚੱਲਣਾ ਹੈਗਾ ਸਵਸਥ ਨਾਰੀ ਤੇ ਸਸ਼ਕਤ ਸਮਾਜ, ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਕੋਈ ਖਾਸ ਯੋਜਨਾਵਾਂ ਜਾਂ ਪ੍ਰੋਜੈਕਟਸ ਲਏ ਗਏ ਨੇ?
ਸਰਕਾਰ ਨੇ ਇਹਨਾਂ ਨੂੰ ਪ੍ਰੋਜੈਕਟਸ ਨੂੰ ਕੁਝ ਹਿੱਸਿਆਂ ਦੇ ਵਿੱਚ ਵੰਡਿਆ ਜੇ, ਤੇ ਖਾਸ ਜਿਹੜਾ ਧਿਆਨ ਹੈਗਾ ਉਹ ਔਰਤ ਤੇ ਬੱਚਿਆਂ ਤੇ ਹੈ।
ਜੀ। ਜੀ।
ਇਹਦੇ ਵਿੱਚ ਜਿਹੜੇ ਸਾਡੀ ਆਸ਼ਾ ਵਰਕਰਸ ਨੇ ਪਿੰਡਾਂ ਦੇ ਵਿੱਚ, ਉਹਨਾਂ ਦਾ ਬਹੁਤ ਵੱਡਾ ਰੋਲ ਹੈ, because ਉਹਨਾਂ ਨੇ ਹੀ ਔਰਤਾਂ ਨੂੰ ਮੋਬਿਲਾਈਜ਼ ਕਰਨਾ ਹੈ। ਮੋਬਿਲਾਈਜ਼ ਕਰਕੇ ਉਹਨਾਂ ਨੇ ਕੈਂਪਸ ਦੇ ਵਿੱਚ ਲੈ ਕੇ ਆਉਣਾ, ਜਿਹੜੇ ਕਿ ਕੈਂਪਸ ਖਾਸ ਤੌਰ ਤੇ ਔਰਤਾਂ ਲਈ ਲਗਾਏ ਜਾ ਰਹੇ ਨੇ ਗਰਾਸ ਰੂਟ ਲੈਵਲ ਤੇ, ਪੀਐਚਸੀਆਂ, ਸੀਐਚਸੀਆਂ, ਡਿਸਟ੍ਰਿਕਟ ਹਸਪੀਟਲਸ, ਸਾਰੀ ਜਗ੍ਹਾ ਇਹ ਕੈਂਪ ਲਗਾਏ ਜਾ ਰਹੇ ਨੇ।
ਜੀ।
ਆਸ਼ਾ ਵਰਕਰਸ ਉਹਨਾਂ ਨੂੰ ਮੋਬਿਲਾਈਜ਼ ਕਰਕੇ ਉਹਨਾਂ ਕੈਂਪਸ ਦੇ ਵਿੱਚ ਲਿਜਾਣਗੀਆਂ। ਸਭ ਤੋਂ ਜਿਹੜਾ ਇੰਪੋਰਟੈਂਟ ਪਾਰਟ ਹੈ ਇਹਨਾਂ ਦਾ, ਸਕਰੀਨਿੰਗ।
ਜੀ।
ਸਕਰੀਨਿੰਗ ਮਤਲਬ ਕਿ ਅਸੀਂ ਇਹਨਾਂ ਬਿਮਾਰੀਆਂ ਲਈ ਇਹਨਾਂ ਔਰਤਾਂ ਨੂੰ ਸਕਰੀਨ ਕਰਾਂਗੇ। ਅਨੀਮੀਆ ਲਈ ਸਕਰੀਨ ਕੀਤਾ ਜਾਏਗਾ, ਕੈਂਸਰਸ ਲਈ ਸਕਰੀਨ ਕੀਤਾ ਜਾਏਗਾ ਤੇ ਨਾਨ ਕਮਿਊਨੀਕੇਬਲ ਡਿਜ਼ੀਜ਼ਸ, ਐਨਸੀਡੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਡਾਇਬਟੀਜ਼ ਤੇ ਬਲੱਡ ਪ੍ਰੈਸ਼ਰ ਉਹਨਾਂ ਦੇ ਵਿੱਚ ਆਉਂਦੀਆਂ ਨੇ।
ਜੀ।
ਇਸ ਤੋਂ ਇਲਾਵਾ ਜਾਗਰੂਕਤਾ ਅਭਿਆਨ ਹੈ, ਜਿਹੜਾ ਕਿ ਇਹਦਾ ਇੱਕ ਬਹੁਤ ਵੱਡਾ ਪਾਰਟ ਹੈ, ਜਿਹਦੇ ਵਿੱਚ ਉਹਨਾਂ ਨੂੰ ਜਾਗਰੂਕਤਾ ਬਿਮਾਰੀਆਂ ਸੰਬੰਧੀ, ਖਾਣ ਪੀਣ ਸੰਬੰਧੀ, ਇਮਿਊਨਾਈਜੇਸ਼ਨ ਮਤਲਬ ਟੀਕਾਕਰਨ ਸੰਬੰਧੀ, ਬ੍ਰੈਸਟ ਫੀਡਿੰਗ ਸੰਬੰਧੀ, ਇਹ ਸਭ ਜਾਗਰੂਕਤਾ ਅਭਿਆਨ ਇਹਦੇ ਨਾਲ ਹੀ ਚਲਾਇਆ ਜਾ ਰਿਹਾ, ਜਿਹਦੇ ਵਿੱਚ ਕਿ ਆਸ਼ਾ ਵਰਕਰਸ ਇੱਕ ਬਹੁਤ ਇੰਪੋਰਟੈਂਟ ਧੁਰਾ ਨੇ, ਪਾਰਟ ਨੇ, because ਉਹਨਾਂ ਨੇ ਹੀ ਘਰੋਂ ਘਰੀ ਜਾ ਕੇ ਇਹਨਾਂ ਨੂੰ ਦੱਸਣਾ ਵੀ ਹੈ ਪ੍ਰੋਗਰਾਮ ਬਾਰੇ ਤੇ ਇਹਨਾਂ ਨੂੰ ਘਰਾਂ ਚੋਂ ਲੈ ਕੇ ਸਾਡੇ ਤੱਕ ਲੈ ਕੇ ਵੀ ਆਉਣਾ, ਤਾਂ ਕਿ ਜੇ ਕੋਈ ਬਿਮਾਰੀ ਡਾਇਗਨੋਸ ਹੁੰਦੀ ਹੈ, ਉਸ ਨੂੰ ਉਸੇ ਵੇਲੇ ਲਿੰਕਡ ਸਪੈਸ਼ਲਿਸਟ ਡਾਕਟਰ ਕੋਲ ਉਸ ਔਰਤ ਨੂੰ ਭੇਜਿਆ ਜਾਏ ਤੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਏ।
ਜੀ ਜੀ। ਜੀ।
ਤੇ ਇੱਕ ਹੋਰ ਬੜਾ ਇੰਪੋਰਟੈਂਟ ਹਿੱਸਾ ਹੈ ਇਸ ਅਭਿਆਨ ਦਾ, community participation.
ਜੀ।
Community participation, because community participation ਤੋਂ ਬਿਨਾਂ ਤਾਂ ਕੁਝ ਹੋ ਹੀ ਨਹੀਂ ਸਕਦਾ। ਕਮਿਊਨਿਟੀ ਪਾਰਟਿਸਿਪੇਸ਼ਨ ਮਤਲਬ ਉਹਨਾਂ ਦੇ ਘਰ ਦੇ ਲੋਕਾਂ ਦੀ ਪਾਰਟਿਸਿਪੇਸ਼ਨ, ਉਹਨਾਂ ਦੇ ਹਸਬੈਂਡਸ ਦੀ ਪਾਰਟਿਸਿਪੇਸ਼ਨ, ਘਰ ਦੇ ਬਾਕੀ ਲੋਕਾਂ ਦੀ ਪਾਰਟਿਸਿਪੇਸ਼ਨ, ਉਸ ਸਮਾਜ ਦੀ ਪਾਰਟਿਸਿਪੇਸ਼ਨ, ਸਰਪੰਚਾਂ ਦੀ ਪਾਰਟਿਸਿਪੇਸ਼ਨ, ਤਾਂ ਕਿ ਉਹ ਅੱਗੇ ਵੱਧ ਕੇ ਆ ਕੇ ਇਸ ਪ੍ਰੋਗਰਾਮ ਨੂੰ ਇੱਕ ਸਫਲ ਪ੍ਰੋਗਰਾਮ ਬਣਾ ਸਕਣ।
ਜੀ ਜੀ। ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਮੈਨੂੰ ਲੱਗਦਾ ਹੈ ਕਿ ਦੂਰਦਰਸ਼ਨ ਵੀ ਆਪਣੀ ਪੂਰੀ ਭਾਗੀਦਾਰੀ ਪਾ ਰਿਹਾ ਇਸ ਦੇ ਵਿੱਚ, ਜਿਹੜਾ ਅਸੀਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਡਾਕਟਰ ਕਿਰਨ, ਜਿਵੇਂ ਇਹਨਾਂ ਨੇ ਬਹੁਤ ਸਾਰੀ ਦੱਸੇ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਾਂ ਫਿਰ ਉਹਨਾਂ ਦਾ ਜਿਹੜਾ ਟੈਸਟ ਇਹੀ ਹੋਣਾ ਹੈ ਕਿ ਇਹ ਬਿਮਾਰੀ ਹੈ ਜਾਂ ਨਹੀਂ ਹੈ। ਗੱਲ ਆਉਂਦੀ ਹੈ ਜਦੋਂ ਆਸ਼ਾ ਵਰਕਰ ਖੇਤਰੀ ਇਲਾਕਿਆਂ 'ਚ ਜਾਂ ਫਿਰ ਵੈਸੇ ਵੀ ਇੱਕ ਸਾਡਾ ਸਮਾਜ 'ਚ ਸੁਭਾਅ ਬਣ ਗਿਆ ਹੈ ਕਿ ਨਹੀਂ ਅਸੀਂ ਠੀਕ ਆ, ਦਰਵਾਜ਼ਾ ਬੰਦ ਕਰ ਲੈਂਦੇ ਆ। ਇਹ ਇੱਕ ਬਹੁਤ ਵੱਡਾ ਬੈਰੀਅਰ ਕਿਤੇ ਨਾ ਕਿਤੇ ਸਾਡੇ 'ਚ ਬਣਿਆ ਹੋਇਆ ਹੈ। ਕਿ ਤੁਸੀਂ ਕੀ ਸੋਚਦੇ ਹੋ ਕਿ ਇਹ ਜਿਹੜਾ ਬੈਰੀਅਰ ਹੈ ਇਹ ਕਿਸ ਤਰ੍ਹਾਂ ਟੁੱਟਣਾ ਹੈ? ਜਿਹੜਾ ਕਮਿਊਨਿਟੀ ਦੀ ਪਾਰਟਿਸਿਪੇਸ਼ਨ ਇੱਕ ਇਹਨਾਂ ਨੇ ਦੱਸ ਦਿੱਤੀ ਡਾਕਟਰ ਗੁਰਮੀਤ ਨੇ, ਜਦੋਂ ਅਸੀਂ ਸਪੈਸ਼ਲਾਈਜ਼ਡ ਲੋਕ ਭਾਵ ਡਾਕਟਰਾਂ ਦੀ ਜਾਂ ਗਾਇਨੋਕੋਲੋਜਿਸਟ ਦੀ ਗੱਲ ਕਰਦੇ ਹਾਂ, ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਕੀਤੇ ਸਿਵਲ ਹਸਪੀਟਲਸ ਦੇ ਵਿੱਚ ਜਾਂ ਸਰਕਾਰੀ ਹਸਪਤਾਲਾਂ ਦੇ ਵਿੱਚ?
ਇਸ ਦੇ ਵਿੱਚ ਅਸੀਂ ਜਿਵੇਂ ਟਿਊਬਰਕਿਲੋਸਿਸ ਹੈ, ਸਰਕਾਰ ਦਾ ਇੱਕ ਅਭਿਆਨ ਸੀਗਾ ਟੀਬੀ ਮੁਕਤ ਭਾਰਤ ਬਣਾਉਣ ਲਈ।
ਜੀ,
ਉਹਦੇ 'ਚ ਅਸੀਂ ਉਹਨਾਂ ਲੋਕਾਂ ਨੂੰ ਸ਼ੁਮਾਰ ਕੀਤਾ ਸੀ ਜਿਹੜੇ ਕਿ ਟੀਬੀ ਤੋਂ ਗ੍ਰਸਤ ਸੀਗੇ ਤੇ ਅੱਜ ਉਹ ਟੀਬੀ ਤੋਂ ਮੁਕਤ ਨੇ।
ਜੀ ਜੀ
ਉਹਨਾਂ ਨੂੰ ਅਸੀਂ ਨਿਕਸ਼ੇ ਮਿੱਤਰ ਬਣਾਇਆ ਹੈ।
ਜੀ
ਉਹ ਜਾ ਕੇ ਸਮਾਜ 'ਚ ਦੱਸਦੇ ਨੇ ਕਿ ਸਾਨੂੰ ਇਹ ਬਿਮਾਰੀ ਸੀ, ਮਾਰੂ ਜਾਨਲੇਵਾ ਬਿਮਾਰੀ, ਜਿਹਦੇ ਤੋਂ ਅੱਜ ਅਸੀਂ ਮੁਕਤ ਹੈਗੇ ਹਾਂ, ਤੇ ਉਹਦਾ ਉਹ ਪ੍ਰਚਾਰ ਕਰਦੇ ਨੇ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਇਹ ਸਰਕਾਰ ਦੇ ਉਪਰਾਲੇ ਨੇ ਤੇ ਐਸਾ ਐਸੀ ਕੋਈ ਬਿਮਾਰੀ ਨਹੀਂ, ਜੇ ਅਸੀਂ ਉਹਦਾ ਅਸੀਂ ਜੇ ਖਤਮ ਕਰਨ ਤੇ ਆਈਏ ਤੇ ਅਸੀਂ ਉਹ ਕਰ ਸਕਦੇ ਹਾਂ।
ਜੀ
ਪੋਲੀਓ ਅਸੀਂ ਖਤਮ ਕਰਨ ਤੇ ਆਏ ਹਾਂ, ਅਸੀਂ ਕਰ ਦੇਵਾਂਗੇ। ਉਸੇ ਤਰ੍ਹਾਂ ਟੀਬੀ ਨੂੰ ਵੀ ਅਸੀਂ ਖਤਮ ਕਰਨ ਤੇ ਆ ਗਏ ਹਾਂ। ਐਨੀਮੀਆ ਵੀ ਸਾਡਾ ਇੱਕ ਇਹੋ ਜਿਹਾ ਹੀ ਉਪਰਾਲਾ ਹੈ। ਜਨਮ ਤੋਂ ਲੈ ਕੇ ਜਨੇਪੇ ਤੱਕ ਜੇ ਅਸੀਂ ਬੱਚੀ ਨੂੰ ਅਸੀਂ ਐਨੀਮੀਆ ਤੋਂ ਬਚਾ ਲਈਏ ਤੇ ਜਨੇਪੇ 'ਚ ਉਹਨੂੰ ਐਨੀਮੀਆ ਤੋਂ ਜ਼ਰੂਰ ਸੁਰੱਖਿਅਤ ਕਰ ਸਕਾਂਗੇ।
ਜੀ ਜੀ ਬਿਲਕੁਲ। ਡਾਕਟਰ ਕਿਰਨ, ਤੁਹਾਡੀਆਂ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ ਬੜੀਆਂ ਦ੍ਰਿੜਤਾ ਵਾਲੀਆਂ ਨੇ ਕਿ ਇਹ ਤੈਅ ਕਰ ਚੁੱਕੇ ਹਾਂ ਔਰ ਅਸੀਂ ਇਹ ਟੀਚਿਆਂ ਤੱਕ ਪੂਰੇ ਪਹੁੰਚੇ ਵੀ ਹਾਂ ਤੇ ਪਹੁੰਚਾਂਗੇ ਵੀ। ਡਾਕਟਰ ਗੁਰਮੀਤ, ਗੱਲ ਕਰਦੇ ਹਾਂ ਕਿ ਇਹ ਜਿਹੜੀ ਮੋਬਿਲਾਈਜੇਸ਼ਨ, ਕਮਿਊਨਿਟੀ ਪਾਰਟੀਸਪੇਸ਼ਨ ਦੀ ਗੱਲ ਹੋ ਰਹੀ ਹੈ, ਗੱਲ ਉੱਥੇ ਆ ਕੇ ਮੁੱਕ ਜਾਂਦੀ ਹੈ ਕਿ ਔਰਤ ਨੂੰ ਤੇ ਮੌਕਾ ਹੀ ਨਹੀਂ ਮਿਲਦਾ। ਇਹ ਮਰਦ ਪ੍ਰਧਾਨ ਸਮਾਜ ਹੈ ਸਾਡਾ ਤੇ ਅਸੀਂ ਕਹਿ ਰਹੇ ਹਾਂ ਕਿ ਸਵਸਥ ਔਰਤ ਸਸ਼ਕਤ ਸਮਾਜ, ਸਸ਼ਕਤ ਸਮਾਜ ਦੇ ਵਿੱਚ ਔਰਤ ਦਾ ਕੀ ਯੋਗਦਾਨ ਹੈ?
ਦੇਖੋ ਜੀ, ਐਮਪਾਵਰਡ ਔਰਤ ਉਹ ਹੁੰਦੀ ਹੈ ਜਿਹੜੀ ਕਿ ਆਪਣੇ ਪੈਰਾਂ ਤੇ ਖੜੀ ਹੈ, ਆਪਣੇ ਫੈਸਲੇ ਕਰ ਸਕਦੀ ਹੈ ਤੇ ਕਮਿਊਨਿਟੀ ਦੇ ਫੈਸਲਿਆਂ 'ਚ ਵੀ ਪਾਰਟਿਸਿਪੇਟ ਕਰਦੀ ਹੈ, ਜਿਹਦੇ ਨਾਲ ਕਮਿਊਨਿਟੀ ਦੇ ਫੈਸਲੇ ਬਦਲਦੇ ਨੇ।
ਜੀ
ਤੇ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਆ ਜਾਂਦਾ ਐਜੂਕੇਸ਼ਨ ਦਾ। ਜੇ ਉਹ ਪੜ੍ਹੀ ਲਿਖੀ ਹੈ, ਜੇ ਉਸ ਨੂੰ ਆਪਣੇ ਹੱਕ ਪਤਾ ਨੇ, ਜੇ ਉਸ ਨੂੰ ਨੌਲੇਜ ਹੈ, ਉਹ ਤਾਂ ਹੀ ਉਹਨਾਂ ਹੱਕਾਂ ਦਾ ਇਸਤੇਮਾਲ ਕਰੇਗੀ।
ਜੀ
ਤੇ ਇਸ ਕਰਕੇ ਐਜੂਕੇਸ਼ਨ ਦਾ ਇਹਦੇ ਵਿੱਚ ਬੜਾ ਵੱਡਾ ਰੋਲ ਆ ਜਾਂਦਾ ਹੈ। ਬਾਕੀ ਬੈਰੀਅਰ ਤੋੜਨ ਦੀ ਤੁਸੀਂ ਗੱਲ ਕੀਤੀ ਸੀਗੀ, ਬੈਰੀਅਰ ਅੱਜ ਜਿਹੜੇ ਆਸ਼ਾ ਵਰਕਰਸ ਸਰਕਾਰ ਨੇ ਚੁਣੇ ਨੇ, ਉਹ ਆਸ਼ਾ ਵਰਕਰਸ ਫੀਮੇਲਸ ਨੇ ਜਿਹੜੀਆਂ ਕਿ ਉਸੇ ਕਮਿਊਨਿਟੀ ਦੇ ਵਿੱਚੋਂ ਲਿੱਤੀਆਂ ਗਈਆਂ, ਤਾਂ ਕਿ ਉਹ ਕਿਸੇ ਦੇ ਘਰ ਜਾਣ ਤੇ ਉਹਦੇ ਮੂੰਹ ਤੇ ਬੂਹਾ ਬੰਦ ਨਾ ਹੋਵੇ, ਕਿਉਂਕਿ ਉਹਨੂੰ ਪਤਾ ਇਹ ਸਾਡੀ ਗੁਆਂਢ 'ਚ ਰਹਿੰਦੀ ਹੈ, ਇਹ ਸਾਡੇ ਆਪਣਿਆਂ 'ਚੋਂ ਹੀ ਹੈ।
ਜੀ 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 ਜੀ
ਤੇ ਉਹ ਸੁਨੇਹਾ ਲੈ ਕੇ ਜਦੋਂ ਜਾਂਦੀ ਹੈ ਤੇ ਉਸ ਸੁਨੇਹੇ ਨੂੰ ਉਹ ਸੁਣਦੇ ਨੇ।
ਉਹ ਸੁਨੇਹਾ ਸੁਣਿਆ ਜਾਂਦਾ ਹੈ।
ਬਿਲਕੁਲ ਜੀ।
ਅੱਛਾ, ਇੱਥੇ ਮੈਂ ਡਾਕਟਰ ਕਿਰਨ ਇੱਕ ਹੋਰ ਸਵਾਲ ਮਨ ਚ ਆਇਆ ਕਿ ਜਿਵੇਂ ਕਮਿਊਨਿਟੀ ਦੀ ਗੱਲ ਕੀਤੀ ਤੇ ਆਸ਼ਾ ਵਰਕਰ ਵੀ ਆਲੇ ਦੁਆਲੇ ਸਾਡੇ ਕਿਤੇ ਨਾ ਕਿਤੇ ਪਛਾਣਿਆ ਚਿਹਰਾ ਹੋ ਸਕਦਾ ਹੈ ਜਾਂ ਭਾਸ਼ਾ ਸਾਡੀ ਜਾਣੀ ਪਛਾਣੀ ਹੋ ਸਕਦੀ ਹੈ। ਕਿਤੇ ਕੋਈ ਸਪੈਸ਼ਲ ਇਹੋ ਜਿਹੇ ਕੈਂਪ ਵੀ ਲਾਉਣੇ ਆ ਤੁਸੀਂ ਜਾਂ ਲਾਏ ਨੇ ਕਿ ਔਰਤਾਂ ਨੂੰ ਉੱਥੇ ਇਕੱਠਿਆਂ ਕਰਕੇ ਕੁਝ ਸਮਝਾਇਆ ਜਾ ਰਿਹਾ ਤੇ ਉਹਨਾਂ ਦੇ ਰਿਜ਼ਲਟ ਕੈਸੇ ਆ?
ਬਿਲਕੁਲ ਬਿਲਕੁਲ। ਹਰ ਮਹੀਨੇ ਦੀ ਨੌ ਤਰੀਕ ਤੇ ਤੇਈ ਤਰੀਕ ਨੂੰ ਅਸੀਂ ਪ੍ਰਧਾਨ ਮੰਤਰੀ ਇੱਕ ਯੋਜਨਾ ਹੈਗਾ ਜਿਹਦੇ ਤਹਿਤ ਅਸੀਂ ਹਾਈ ਰਿਸਕ ਪ੍ਰੈਗਨੈਂਸੀਜ਼ ਨੂੰ ਬੁਲਾਉਂਦੇ ਹਾਂ ਆਪਣੇ ਅਦਾਰਿਆਂ ਤੇ, ਜਿੱਥੇ ਕਿ ਇੱਕ ਸਪੈਸ਼ਲਿਸਟ ਡਾਕਟਰ ਤੋਂ ਉਹਦਾ ਜਾਂਚ ਹੁੰਦੀ ਹੈ। ਉਹਨੂੰ ਇਹ ਦੱਸਿਆ ਜਾਂਦਾ ਹੈ ਕਿ ਤੁਹਾਡਾ ਜਿਹੜਾ ਜਨੇਪਾ ਹੈ, ਜਿਹੜਾ ਡਿਲੀਵਰੀ ਹੈ ਤੁਹਾਡੀ, ਉਹ ਕਿਸੇ ਹਸਪਤਾਲ 'ਚ ਕਰਾਈ ਜਾਏ, ਘਰ ਨਾ ਕਰਾਈ ਜਾਏ, ਕਿਉਂਕਿ ਬਹੁਤ ਸਾਰੀਆਂ ਮਾਰੂ ਬਿਮਾਰੀਆਂ ਤੋਂ ਬੱਚੇ ਨੂੰ ਬਚਾਉਣਾ ਅਤੇ ਮਾਂ ਦਾ ਸਵਾਸਥ ਜਿਹੜਾ ਹੈ ਉਹ ਸਭ ਤੋਂ ਇੰਪੋਰਟੈਂਟ ਹੈ ਸਾਡੇ ਵਾਸਤੇ।
ਜੀ ਜੀ।
ਇਸ ਕਰਕੇ ਬਿਲਕੁਲ ਇਹਨਾਂ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਸਕੀਮਸ ਨੇ, ਉਹਨਾਂ ਦਾ ਬਹੁਤ ਵਧੀਆ ਅਸਰ ਹੈ, ਲੋਕ ਸੁਣਦੇ ਨੇ ਸਾਡੀਆਂ ਗੱਲਾਂ। ਇਸ ਤੋਂ ਇਲਾਵਾ ਅਸੀਂ ਉਦਾਹਰਣ ਦੱਸਦੇ ਹਾਂ ਉਹਨਾਂ ਨੂੰ ਕਿ ਆਹ ਜਿਹੜਾ ਮਰੀਜ਼ ਹੈ, ਇਹਦਾ ਅਸੀਂ ਹਸਪਤਾਲ 'ਚ ਜਣੇਪਾ ਕਰਾਇਆ ਤੇ ਦੇਖੋ ਇਹਦਾ ਬੱਚਾ ਵੀ ਸਵਸਥ ਹੈ, ਮਾਂ ਵੀ ਸਵਸਥ ਹੈ।
ਜੀ ਜੀ।
ਇਸ ਕਰਕੇ ਇਹਨਾਂ ਸਾਰੀਆਂ ਯੋਜਨਾਵਾਂ ਦਾ ਜਿਹੜਾ ਵੀ ਸਾਡਾ ਮੇਨ ਵਰਕਰ ਹੈ, ਉਹ ਆਸ਼ਾ ਹੀ ਹੈ। ਇਸੇ ਕਰਕੇ ਉਹਨੂੰ ਸਮਾਜ ਤੋਂ ਹੀ ਲਿਆ ਜਾਂਦਾ, ਉਸੇ ਪਿੰਡ ਦੀ ਇੱਕ ਕਿਸੇ ਵੀ ਲੇਡੀ ਨੂੰ ਜਿਹਨੂੰ ਕਿ ਇਹਨਾਂ ਸਾਰੀਆਂ ਸਕੀਮਾਂ ਬਾਰੇ ਪਤਾ ਹੈ, ਲਿਆ ਜਾਂਦਾ। ਇਸ ਤੋਂ ਇਲਾਵਾ ਹੁਣ ਤੇ ਰਿਜ਼ਰਵੇਸ਼ਨ ਫੀਮੇਲਸ ਨੂੰ ਵੀ ਪੰਚਾਇਤਾਂ 'ਚ ਵੀ ਮਿਲਦੀ ਹੈ, ਤੇ ਅਸੀਂ ਲੇਡੀ ਸਰਪੰਚ ਨੂੰ, ਪੰਚ ਨੂੰ, ਮੈਂਬਰਾਂ ਨੂੰ, ਉਹਨਾਂ ਨੂੰ ਵੀ ਬੁਲਾ ਕੇ ਅਸੀਂ ਇਹਨਾਂ ਸਕੀਮਾਂ ਬਾਰੇ ਜਾਗਰੂਕ ਕਰਾਉਂਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਪਿੰਡ 'ਚ ਜਿਹੜੀਆਂ ਆਪਣੀਆਂ ਮੀਟਿੰਗਸ ਕਰਦੇ ਹੋ, ਉਹਨਾਂ 'ਚ ਵੀ ਇਹਦਾ ਜ਼ਰੂਰ ਉਲੇਖ ਕਰਿਆ ਕਰੋ।
ਜਿਵੇਂ ਡਾਕਟਰ ਕਿਰਨ ਕਹਿ ਰਹੇ ਨੇ ਤੇ ਲੱਗ ਰਿਹਾ ਕਿ ਅਸੀਂ ਗਰਾਸ ਰੂਟ ਲੈਵਲ ਤੇ, ਜ਼ਮੀਨੀ ਪੱਧਰ ਤੇ ਪਹੁੰਚ ਚੁੱਕੇ ਹਾਂ ਜਾਗਰੂਕਤਾ ਅਭਿਆਨ ਦੇ ਵਿੱਚ। ਗੱਲ ਆਉਂਦੀ ਹੈ ਡਾਕਟਰ ਗੁਰਮੀਤ ਕੀ ਫਿਰ ਵੀ ਜਦੋਂ ਡਾਟਾ ਦੇਖੀਦਾ ਹੈ ਤੇ ਅਨੀਮੀਆ 'ਚ ਵੀ ਔਰਤਾਂ ਸਾਰਿਆਂ ਤੋਂ ਅੱਗੇ ਆ, ਡਾਇਬਟੀਜ਼ 'ਚ ਵੀ ਬਹੁਤ ਜ਼ਿਆਦਾ ਹੋ ਗਈਆਂ, ਮੋਟਾਪਾ, ਸਾਰਾ ਕੁਝ ਜਿਹੜਾ ਉੱਥੇ ਦਾ ਉੱਥੇ ਹੀ ਹੈ। ਤੇ ਡਾਕਟਰ ਕਿਰਨ ਨੇ ਜ਼ਿਕਰ ਕੀਤਾ ਸੀ ਕਿ ਖੇਤਰੀ ਇਲਾਕਿਆਂ ਦੀਆਂ ਔਰਤਾਂ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਫਰਕ ਕਿੰਨਾ ਕੁ ਹੈ ਕਿ ਜਿਹੜੀਆਂ ਸ਼ਹਿਰੀ ਔਰਤਾਂ ਹੈ ਉਹ ਸਿਹਤ ਯਾਫਤਾ ਨੇ ਪਿੰਡ ਦੀਆਂ ਔਰਤਾਂ ਨਾਲੋਂ?
ਇੱਦਾਂ ਬਿਲਕੁਲ ਨਹੀਂ ਹੈਗਾ। ਅਨੀਮੀਆ ਸ਼ਹਿਰਾਂ 'ਚ ਵੀ ਓਨਾ ਹੀ ਪ੍ਰਚਲਿਤ ਹੈ ਜਿੰਨਾ ਕਿ ਪੇਂਡੂ ਇਲਾਕਿਆਂ 'ਚ। ਸਗੋਂ ਮੈਨੂੰ ਤਾਂ ਐਂ ਲੱਗਦਾ ਕਿ ਪੇਂਡੂ ਇਲਾਕਿਆਂ ਦਾ ਖਾਣ ਪੀਣ ਸ਼ਾਇਦ ਥੋੜ੍ਹਾ ਸ਼ਹਿਰ ਦੇ ਨਾਲੋਂ ਬੈਟਰ ਹੀ ਹੈ, because ਉਹਨਾਂ ਦੀ ਇੰਨੀ ਰੀਚ ਨਹੀਂ ਹੈਗੀ। ਸ਼ਹਿਰ ਦੇ ਵਿੱਚ ਤਾਂ ਹੁਣ ਅੱਜ ਕੱਲ੍ਹ ਖਾਣ ਪੀਣ ਬਹੁਤ ਜ਼ਿਆਦਾ ਅਫੈਕਟਡ ਹੈਗਾ ਵੈਸਟਰਨ ਟ੍ਰੈਂਡਸ ਦੇ ਨਾਲ, ਕਿ ਅਸੀਂ ਆਪਣੇ ਆਪਣੀਆਂ ਜਿਹੜੀਆਂ ਦੇਸੀ ਖੁਰਾਕਾਂ ਜਾਂ ਦੇਸੀ ਖਾਣ ਪੀਣ ਵੱਲ ਤਾਂ ਤਰਜੀਹ ਨਹੀਂ ਦੇ ਰਹੇ, ਤੇ ਉਹ ਉਹ ਵੀ ਸਭ ਅਨੀਮੀਆ ਦਾ ਕਾਰਨ ਬਣ ਰਹੇ ਯੰਗ ਬੱਚਿਆਂ ਦੇ ਵਿੱਚ, ਕਿਉਂਕਿ ਉਹਨਾਂ ਦਾ ਖਾਣ ਪੀਣ ਠੀਕ ਨਹੀਂ ਹੈ।
ਜੀ ਜੀ।
ਹਾਲਾਂਕਿ ਇਹ ਨਹੀਂ ਕਿ ਉਹਨਾਂ ਦੇ ਘਰ 'ਚ ਕੋਈ ਗਰੀਬੀ ਹੈ ਜਾਂ ਅਫੋਰਡ ਨਹੀਂ ਕਰਦੇ, ਪਰ ਕਿਉਂਕਿ ਉਹਨਾਂ ਦਾ ਖਾਣ ਪੀਣ ਗਲਤ ਹੈ, ਇਸ ਲਈ ਅਨੀਮੀਆ ਹੋ ਰਿਹਾ। ਅਨੀਮੀਆ, ਇਸ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਬਿਮਾਰੀਆਂ ਨੇ, ਹਾਈਪਰਟੈਂਸ਼ਨ, ਓਬੇਸਿਟੀ, ਮੋਟਾਪਾ ਤੇ ਸ਼ੂਗਰ, ਇਹ ਸਭ ਤੇ ਹੈ ਹੀ ਲਾਈਫ ਸਟਾਈਲ ਡਿਜ਼ੀਜ਼ਸ ਨੇ ਜਿਹੜੀਆਂ ਕਿ ਗਲਤ ਖਾਣ ਪੀਣ ਦੇ ਨਾਲ ਪੈਦਾ ਹੁੰਦੀਆਂ ਨੇ। ਤੇ ਸ਼ਹਿਰੀ ਇਲਾਕਿਆਂ 'ਚ ਵੀ ਇਹ ਸਭ ਬਿਮਾਰੀਆਂ ਓਨੀਆਂ ਹੀ ਪ੍ਰਚਲਿਤ ਨੇ, ਤੇ ਇਹਦਾ ਮੇਨ ਕਾਰਨ ਹੈ ਅਵੇਅਰਨੈਸ ਨਹੀਂ ਹੈਗੀ।
ਜਾਗਰੂਕਤਾ ਨਹੀਂ ਹੈ। ਤੇ ਡਾਕਟਰ ਕਿਰਨ, ਗੱਲ ਫਿਰ ਉੱਥੇ ਵਾਪਸ ਆ ਗਈ ਕਿ ਤੁਸੀਂ ਬੜੀ ਉਮੀਦ ਜਗਾਈ ਔਰ ਤੁਸੀਂ ਬੜੀ ਆਪਟੀਮਿਸਟਿਕ ਹੈ ਹੋ ਕਿ ਅਸੀਂ ਗਰਾਸ ਰੂਟ ਲੈਵਲ ਤੇ ਪਹੁੰਚ ਚੁੱਕੇ ਹਾਂ, ਤੇ ਗੱਲ ਉਹ ਆਉਂਦੀ ਹੈ ਕਿ ਕਿੱਥੇ ਕਮੀ ਰਹਿ ਜਾਂਦੀ, ਉਹ ਗੈਪ ਕਿਹੜਾ ਗੈਪ ਹੈ ਕਿ ਸਾਨੂੰ ਸਾਡੀ ਡਾਈਟ, ਖਾਸ ਕਰਕੇ ਔਰਤਾਂ ਨੂੰ, ਦੇਖੋ ਰਸੋਈ ਦੀ ਮਾਲਕਨ ਔਰਤ ਹੈ ਤੇ ਜੇ ਰਸੋਈ 'ਚ ਸਾਰਾ ਕੁਝ ਵਧੀਆ ਬਣ ਰਿਹਾ, ਸਾਰੇ ਪਰਿਵਾਰ ਨੂੰ ਵਧੀਆ ਮਿਲ ਰਿਹਾ, ਸਸ਼ਕਤ ਪਰਿਵਾਰ ਹੈ, ਤੇ ਫਿਰ ਔਰਤ ਜਿਹੜੀ ਹੈ ਉਹਦੀ ਸਿਹਤ ਤੇ ਵੀ ਅਸਰ ਹੈ ਤੇ ਅੱਗੇ ਬੱਚਿਆਂ 'ਚ ਜਿਵੇਂ ਹੁਣੇ ਅਸੀਂ ਗੱਲ ਕੀਤੀ ਆ ਉਹਨਾਂ 'ਚ ਵੀ ਇਸੇ ਤਰ੍ਹਾਂ ਹੀ ਕਮੀਆਂ ਆ ਰਹੀਆਂ ਨੇ। ਤੇ ਉਹ ਤੁਸੀਂ ਕੋਈ ਕੀ ਕਹਿਣਾ ਚਾਹੋਗੇ ਇਸ ਵੇਲੇ ਇਸ ਮਾਧਿਅਮ ਦੇ ਰਾਹੀਂ ਕਿ ਕਿੱਥੇ ਕਮੀ ਹੈ?
ਜਿਵੇਂ ਕਿ ਤੁਸੀਂ ਸ਼ੁਰੂਆਤ 'ਚ ਕਿਹਾ ਸੀਗਾ ਕਿ ਸਾਡਾ ਸਮਾਜ ਜਿਹੜਾ ਹੈ ਪੁਰਸ਼ ਪ੍ਰਧਾਨ ਸਮਾਜ ਹੈ, ਇਸ ਕਰਕੇ ਇਹਨਾਂ ਸਾਰਿਆਂ ਉਪਰਾਲਿਆਂ 'ਚ ਜੇ ਸਾਨੂੰ ਪੁਰਸ਼ਾਂ ਦਾ ਸਾਥ ਮਿਲਦਾ ਹੈ, ਇੱਕ ਬੱਚੀ ਨੂੰ ਆਪਣੇ ਪਿਤਾ ਦਾ ਸਾਥ ਮਿਲਦਾ ਹੈ, ਇੱਕ ਔਰਤ ਨੂੰ ਆਪਣੇ ਘਰ ਵਾਲੇ ਦਾ ਸਾਥ ਮਿਲਦਾ ਹੈ, ਇੱਕ ਬਹੂ ਨੂੰ ਆਪਣੇ ਸਸੁਰਾਲ ਵਾਲਿਆਂ ਦਾ ਸਾਥ ਮਿਲਦਾ ਹੈ, ਤੇ ਇਸ ਸਸ਼ਕਤੀਕਰਨ 'ਚ ਜ਼ਿਆਦਾ ਸਾਨੂੰ ਉਹਦਾ ਫਾਇਦਾ ਹੋਵੇਗਾ।
ਜੀ। ਜੀ। ਜੀ।
ਬਾਕੀ ਗੈਪ ਹੈ, ਉਹ ਗੈਪ ਅਸੀਂ ਹੀ ਦੂਰ ਕਰਨਾ ਹੈ, ਕੁਝ ਟੀਚਿਆਂ ਨਾਲ, ਕੁਝ ਉਪਰਾਲਿਆਂ ਨਾਲ, ਕੁਝ ਜਾਗਰੂਕਤਾ ਨਾਲ, ਕੁਝ ਐਮਪਾਵਰਮੈਂਟ ਨਾਲ। ਤੇ ਇਹ ਜਦ ਆਪਾਂ ਸਾਰੇ ਸਮਾਜ ਨੂੰ ਇੱਕ ਸਾਥ ਲੈ ਕੇ ਚੱਲਾਂਗੇ, ਇਹਨਾਂ ਟੀਚਿਆਂ ਨੂੰ ਲਵਾਂਗੇ, ਪੂਰੇ ਕਰਾਂਗੇ, ਤੇ ਮੈਨੂੰ ਲੱਗਦਾ ਉਹ ਗੈਪ ਦੂਰ ਕਰਨ 'ਚ ਬਹੁਤ ਜ਼ਿਆਦਾ ਸਮੇਂ ਨਹੀਂ ਲੱਗੇਗਾ।
ਜੀ, ਬਿਲਕੁਲ ਸਹੀ ਗੱਲ ਤੁਸੀਂ ਆਖੀ ਹੈ ਡਾਕਟਰ ਗੁਰਮੀਤ। ਹੁਣ ਅੱਗੇ ਇਸੇ ਚੋਂ ਸਵਾਲ ਆ ਗਿਆ, ਅਸੀਂ ਤਾਂ ਸੋਸ਼ਲ ਮੀਡੀਆ ਦੇ ਦੌਰ 'ਚ ਰਹਿੰਦੇ ਹਾਂ, ਹਨਾ?
ਬਿਲਕੁਲ ਜੀ,
ਹਰ ਚੀਜ਼ ਚਾਹੇ ਸਾਡੇ ਪਰਿਵਾਰ 'ਚ ਮਾਂ ਨੇ ਕਿਹਾ ਹੈ, ਬਾਪ ਨੇ ਕਿਹਾ ਹੈ, ਜਾਂ ਵੱਡੀ ਭੈਣ ਨੇ, ਜਾਂ ਫਿਰ ਕਿਸੇ ਸਬਜੈਕਟ ਐਕਸਪਰਟ, ਹੈਲਥ ਐਕਸਪਰਟ ਨੇ ਆਖਿਆ, ਅਸੀਂ ਫਟਾਫਟ ਮੋਬਾਈਲ ਤੇ ਇੰਸਟਾਗ੍ਰਾਮ, YouTube, Snapchat, ਇਹ ਉਹ ਫਲਾਂਟਿੰਗ ਸਾਰਿਆਂ ਤੇ ਜਾ ਕੇ ਅਸੀਂ ਪਹਿਲੋਂ ਸੋਸ਼ਲ ਮੀਡੀਆ ਸਾਡਾ ਗੁਰੂ, ਸਾਡਾ ਡਾਕਟਰ, ਸਭ ਕੁਝ ਉਹ, ਤੇ ਅਸੀਂ ਉੱਥੋਂ ਦੇਖਦੇ ਹਾਂ।
ਚੈੱਕ ਕਰਨਾ।
ਤੁਸੀਂ ਇਸ ਬਾਰੇ ਕੀ ਕਹੋਗੇ, ਇਹਦੇ ਕਿੰਨੇ ਕੁ ਫਾਇਦੇ ਤੇ ਕਿੰਨੇ ਨੁਕਸਾਨ ਹੋ ਰਹੇ ਨੇ?
ਦੇਖੋ ਜੀ, ਜਦੋਂ ਅਸੀਂ ਸੋਸ਼ਲ ਮੀਡੀਆ ਨੂੰ ਚੈੱਕ ਕਰਦੇ ਹਾਂ, ਕੋਈ ਵੀ ਚੀਜ਼ ਚੈੱਕ ਕਰਨ ਵਾਸਤੇ, ਸਪੋਜ਼ ਹਾਂ ਸਿਹਤ ਵਾਸਤੇ ਚੈੱਕ ਕਰਦੇ ਹਾਂ, ਤੇ ਅਸੀਂ ਉਸ ਬੰਦੇ ਦੇ ਕ੍ਰੈਡੈਂਸ਼ੀਅਲਸ ਨੂੰ ਚੈੱਕ ਨਹੀਂ ਕਰਦੇ ਕਿ ਜਿਹੜਾ ਬੰਦਾ ਸਾਨੂੰ ਸਿਹਤ ਬਾਰੇ ਦੱਸ ਰਿਹਾ ਉਹਦੇ ਕੀ ਕ੍ਰੈਡੈਂਸ਼ੀਅਲਸ ਨੇ, ਉਹ ਵਾਕਈ ਇੱਕ ਡਾਕਟਰ ਹੈ, ਉਹ ਵਾਕਈ ਇੱਕ ਐਕਸਪਰਟ ਹੈ, ਜਾਂ ਕੋਈ ਵੀ ਸੋਸ਼ਲ ਮੀਡੀਆ ਇਨਫਲੂਐਂਸਰ ਆਪਣੀ ਗੱਲ ਕਹੀ ਜਾ ਰਿਹਾ।
ਸਿਹਤ ਵਾਸਤੇ।
ਤੇ ਇਹ ਇੱਕ ਮੈਂ ਬਹੁਤ ਇੰਪੋਰਟੈਂਟ ਸਰੋਤਿਆਂ ਨੂੰ ਗੱਲ ਕਹਿਣਾ ਚਾਹਾਂਗੀ ਕਿ ਜਦੋਂ ਵੀ ਤੁਸੀਂ ਸਿਹਤ ਬਾਰੇ ਕੁਝ ਸੋਸ਼ਲ ਮੀਡੀਆ ਤੇ ਚੈੱਕ ਕਰਦੇ ਹੋ, ਐਟਲੀਸਟ ਇਹ ਜ਼ਰੂਰ ਚੈੱਕ ਕਰੋ ਕਿ ਜਿਹੜਾ ਇਨਸਾਨ ਤੁਹਾਨੂੰ ਕੋਈ ਸਲਾਹ ਦੇ ਰਿਹਾ ਕਿ ਉਹਦੇ ਕੋਲ ਇਸ ਸਲਾਹ ਦੇਣ ਲਈ ਕੋਈ ਡਿਗਰੀ ਹੈ, ਕੋਈ ਉਸ ਦੇ ਕੋਲ ਕੋਈ ਐਜੂਕੇਸ਼ਨ ਹੈ ਇਸ ਬਾਰੇ, ਤਾਂ ਹੀ ਉਸ ਦੀ ਗੱਲ ਨੂੰ ਮੰਨੋ।
ਜੀ। ਜੀ। ਜੀ, ਕਹਿਣ ਤੋਂ ਭਾਵ ਕਿ ਜੇ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਪ੍ਰਚਾਰ ਹੀ ਕਰ ਰਿਹਾ ਹੋ ਸਕਦਾ ਹੈ, ਅਸੀਂ ਕਹਿ ਸਕਦੇ ਹਾਂ। ਇੱਥੇ ਮੇਰੇ ਜ਼ਿਹਨ 'ਚ ਇੱਕ ਗੱਲ ਆਈ ਡਾਕਟਰ ਕਿਰਨ ਕਿ ਅਸੀਂ ਨਾ ਥੋੜਾ ਚੱਲ ਪਏ ਹਾਂ ਹੁਣ ਆਪਣੀ ਸਿਹਤ ਵੱਲ, ਔਰਤਾਂ ਵੀ, ਸਾਨੂੰ ਕਿਤੇ ਨਾ ਕਿਤੇ ਬਾਡੀ ਬਿਲਡਿੰਗ, ਜਿਮ ਜ਼ਰੂਰ ਜੁਆਇਨ ਕਰਨਾ, ਸੈਰ ਕਰਨੀ ਸਾਡੀ ਘਟ ਗਈ ਹੈ ਤੇ ਜਿਮਿੰਗ ਜ਼ਿਆਦਾ ਹੋ ਗਈ ਆ, ਐਕਸਰਸਾਈਜ਼ ਜਿਹੜੇ ਆ। ਕੋਈ ਇਸ ਦੇ ਨਾਲ ਤੁਸੀਂ ਸਾਨੂੰ ਦੱਸੋਗੇ ਕਿ ਸਿਹਤ ਵਾਸਤੇ, ਸਵਸਥ ਨਾਰੀ ਵਾਸਤੇ ਕਿ ਉਹ ਘਰ ਦਾ ਵੀ ਸਾਰਾ ਕੰਮ ਕਰ ਸਕੇ, ਆਪਣੀ ਨੌਕਰੀ ਵੀ ਪੂਰੀ ਕਰ ਸਕੇ, ਸਭ ਜ਼ਿੰਮੇਵਾਰੀਆਂ ਵੀ ਤੇ ਆਪਣੀ ਸਿਹਤ ਦਾ ਧਿਆਨ ਰੱਖ ਸਕੇ?
ਜੀ ਬਿਲਕੁਲ। ਕਈ ਵਾਰੀ ਅਸੀਂ ਮਰੀਜ਼ਾਂ ਨੂੰ ਪੁੱਛਦੇ ਹਾਂ ਕਿ ਤੁਸੀਂ ਸਿਹਤ ਲਈ ਕੀ ਕਰਦੇ, ਕਹਿੰਦੇ ਸਾਰਾ ਦਿਨ ਘਰ ਦਾ ਕੰਮ ਕਰਦੇ ਹਾਂ, ਸਾਡਾ ਤੇ ਉਹਦੇ 'ਚ ਹੀ ਕੰਮ ਨਿਕਲ ਜਾਂਦਾ। ਆਪਣੇ ਲਈ ਸਮੇਂ ਨਿਕਾਲਣਾ ਪੜੇਗਾ, ਆਪਣੇ ਲਈ ਕੁਝ ਸਮੇਂ ਤੁਹਾਨੂੰ ਡੈਡੀਕੇਟ ਕਰਨਾ ਪਵੇਗਾ ਕਿ ਇਹ ਸਮਾਂ ਮੇਰੇ ਵਾਸਤੇ ਹੈ ਤੇ ਮੈਂ ਇਹਦੇ 'ਚ ਆਪਣਾ ਹੀ ਧਿਆਨ ਰੱਖਣਾ ਹੈ। ਪਰਿਵਾਰ ਦਾ ਧਿਆਨ ਰੱਖਣ ਤੋਂ ਇਲਾਵਾ ਸਮੇਂ ਜ਼ਰੂਰ ਤੁਸੀਂ ਕੱਢ ਸਕਦੇ ਹੋ। ਨੌਕਰੀ ਕਰਨ ਤੋਂ ਬਾਅਦ ਵੀ ਤੁਸੀਂ ਆਪਣੇ ਲਈ ਕੁਝ ਸਮੇਂ ਕੱਢੋ, ਸੈਰ ਕਰੋ, ਸਮੇਂ ਨਾਲ ਖਾਣਾ ਖਾਓ, ਸਮੇਂ ਨਾਲ ਸੋ ਜਾਓ।
ਜੀ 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 ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਅਭਿਆਨ ਸਤਾਰਾਂ ਸਤੰਬਰ ਤੋਂ ਸ਼ੁਰੂ ਹੋਇਆ, ਦੋ ਅਕਤੂਬਰ ਤੱਕ ਚੱਲਣਾ, ਉਸ ਦੇ ਵਿੱਚ ਸਾਡਾ ਕਮਿਊਨਿਟੀ ਦਾ ਆਪਣਾ ਯੋਗਦਾਨ ਬਹੁਤ ਜ਼ਰੂਰੀ ਹੈ। ਖਾਸ ਕਰਕੇ ਔਰਤਾਂ ਦਾ ਯੋਗਦਾਨ, ਪਰਿਵਾਰ 'ਚ ਰਸੋਈ ਦੀ ਮਾਲਕਨ ਦਾ ਯੋਗਦਾਨ ਬਹੁਤ ਜ਼ਰੂਰੀ ਹੈ, ਤਾਂ ਹੀ ਸਵਸਥ ਨਾਰੀ ਸਸ਼ਕਤ ਸਮਾਜ ਬਣੇਗਾ। ਤੇ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਡਾਕਟਰ ਗੁਰਮੀਤ ਤੇ ਡਾਕਟਰ ਕਿਰਨ, ਤੁਹਾਡਾ ਬਹੁਤ ਬਹੁਤ ਧੰਨਵਾਦ।